ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਸ਼ਬਦ ਸਰਵਣ ਕਰ ਰਹੇ ਸੀ, ਉਸ ਤੋਂ ਪਹਿਲਾਂ ਆਪਾਂ ਵਿਚਾਰ ਕਰ ਰਹੇ ਸੀ ਇੱਕ ਟੌਪਿਕ ਤੇ, ਜਿਸ ਦਾ ਕਿ ਗੁਰਬਾਣੀ ਅਨੁਸਾਰ ਸਵਰਗ, ਨਰਕ ਅਤੇ ਪਾਪ ਪੁੰਨ, ਇਸ ਤੇ ਵਿਚਾਰ ਕਰ ਰਹੇ ਸੀ। ਹੁਣ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਪੁਰਬ, 350 ਸਾਲਾ ਸ਼ਹੀਦੀ ਪੁਰਬ, ਜੋ ਕਿ 25 ਨਵੰਬਰ ਨੂੰ ਵਿਸ਼ਵ ਪੱਧਰ ਤੇ ਮਨਾਇਆ ਜਾ ਰਿਹਾ ਹੈ, ਤੇ ਉਸ ਸਬੰਧ ਦੇ ਵਿੱਚ ਗੁਰੂ ਰਾਮਦਾਸ ਦਰਬਾਰ ਕੈਲਗਰੀ ਦੇ ਵਿੱਚ ਇੱਕ ਕਵੀ ਦਰਬਾਰ ਵੀ ਹੋ ਰਿਹਾ ਹੈ, ਜੋ ਕਿ 26 ਤਰੀਕ ਨੂੰ ਸ਼ਾਮ ਦੇ 5 ਵਜੇ ਤੋਂ 8 ਵਜੇ ਤੱਕ ਹੋਏਗਾ। ਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਸਮਾਗਮ ਜਿਹੜੇ ਆ ਸਾਡੇ ਸ਼ਹਿਰ 'ਚ ਵੀ ਹੋ ਰਹੇ ਨੇ, ਦੁਨੀਆ ਭਰ 'ਚ ਵੀ ਹੋ ਰਹੇ ਨੇ। ਪਰ ਨਾਲ ਦੀ ਨਾਲ ਜਿਸ ਤਰ੍ਹਾਂ 1975 ਦੇ ਵਿੱਚ ਅਸੀਂ ਉਦੋਂ ਬਹੁਤ ਛੋਟੇ ਹੁੰਦੇ ਸਾਂ, ਮੈਂ 11ਵੀਂ ਜਮਾਤ 'ਚ ਪੜ੍ਹਦਾ ਸੀ, ਤੇ 300 ਸਾਲਾ ਸ਼ਹੀਦੀ ਪੁਰਬ ਮਨਾਇਆ ਗਿਆ ਸੀ। ਉਸ ਵਕਤ ਵੀ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਹੈ, ਬਹੁਤ ਹੀ ਅਜ਼ੀਮ ਸ਼ਹਾਦਤ ਹੈ, ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਦੀ ਮਿਸਾਲ ਨਹੀਂ ਮਿਲਦੀ। ਅੱਜ ਵੀ ਦੁਨੀਆ ਦੇ ਵਿੱਚ ਬਹੁਤ ਜਿਹੜਾ ਬੜੇ ਜ਼ੋਰ ਸ਼ੋਰ ਦੇ ਨਾਲ ਹਿਊਮਨ ਰਾਈਟਸ ਦਾ ਪ੍ਰਚਾਰ ਕੀਤਾ ਜਾਂਦਾ ਹੈ, ਤੇ ਉਹ ਵੀ ਜਿਹੜੀਆਂ ਵੱਡੀਆਂ ਤਾਕਤਾਂ ਨੇ, ਸਿਰਫ ਉਹਨਾਂ ਨੂੰ ਜਿੱਥੇ ਵਾਰਾ ਆਂਦਾ ਹੈ, ਜਿੱਥੇ ਉਹਨਾਂ ਦੇ ਹਿੱਤ ਸੁਰੱਖਿਅਤ ਨੇ, ਜਿੱਥੇ ਉਹਨਾਂ ਦੇ ਆਰਥਿਕ ਹਿੱਤ ਨੇ, ਉੱਥੇ ਹੀ ਉਸ ਦਾ ਰੌਲਾ ਕਰਦੇ ਆ, ਬਾਕੀ ਥਾਵਾਂ ਤੇ ਕੀ ਹੋ ਰਿਹਾ, ਯਾਨੀ ਕਿ ਉਹਦੇ ਵਿੱਚ ਵੀ ਪੱਖਪਾਤ ਹੈ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੈ, ਅਸੀਂ ਦੁਨੀਆ ਨੂੰ ਦੱਸ ਹੀ ਨਹੀਂ ਸਕੇ ਕਿ ਅਸਲ ਦੇ ਵਿੱਚ ਹਿਊਮਨ ਰਾਈਟਸ ਦੀ ਜਿਹੜੀ ਇਸ ਸਟਰਗਲ ਦਾ, ਜਿਹੜਾ ਇਸ ਜਿਸ ਨੂੰ ਆਪਾਂ ਹੁਣ ਕਹਿੰਦੇ ਹਾਂ ਕਿ ਮਾਨਵੀ ਹੱਕਾਂ ਦੀ ਗੱਲ ਕਰਨ ਦਾ ਜਾਂ ਕਿਸੇ ਦੇ ਹੱਕਾਂ ਨੂੰ ਸੁਰੱਖਿਅਤ ਕਰਨ ਦਾ, ਕਿਸੇ ਦੇ ਹੱਕਾਂ ਨੂੰ ਬਚਾਉਣ ਵਾਸਤੇ ਜੇ ਕਿਸੇ ਨੇ ਸੰਘਰਸ਼ ਕੀਤਾ, ਆਪਣੀ ਸ਼ਹਾਦਤ ਦਿੱਤੀ, ਤਾਂ ਉਹ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਉੱਪਰ ਕੋਈ ਨਹੀਂ ਹੋ ਸਕਿਆ। ਬਲਕਿ ਇਸ ਮਾਨਵੀ ਹੱਕਾਂ ਦੇ ਸੰਘਰਸ਼ ਦੇ ਪਹਿਲੇ ਅਲੰਬਰਦਾਰ, ਸ਼ੁਰੂ ਕਰਨ ਵਾਲੇ, ਪ੍ਰਾਰੰਭਕ ਕੇਵਲ ਤੇ ਕੇਵਲ ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ। ਇਹ ਨਹੀਂ ਹੈ ਕਿ ਸੰਸਾਰ ਨੇ ਸ਼ਹਾਦਤਾਂ ਨਹੀਂ ਦੇਖੀਆਂ। ਸੰਸਾਰ ਦੇ ਵਿੱਚ ਲੋਕਾਂ ਨੇ ਆਪਣੇ ਅਕੀਦੇ ਦੇ ਲਈ ਸ਼ਹੀਦ ਵੀ ਹੋਏ ਨੇ, ਕੁਰਬਾਨ ਵੀ ਹੋਏ ਨੇ, ਬਲੀਦਾਨ ਵੀ ਦਿੱਤਾ। ਮੈਂ ਸ਼ਬਦ ਤਿੰਨੋਂ ਵਰਤ ਰਿਹਾ। ਬਲੀਦਾਨ ਸ਼ਬਦ ਤੇ ਕੁਰਬਾਨ ਸ਼ਬਦ ਸਿੱਖੀ ਦੇ ਦਾਇਰੇ 'ਚ ਨਹੀਂ ਆਉਂਦਾ। ਸਾਡੇ ਅਜ਼ੀਮ ਜਿਹੜੇ ਸ਼ਹੀਦ ਹੋਏ ਨੇ, ਸ਼ਹਾਦਤ ਦਾ ਜਿਹੜਾ ਫਲਸਫਾ ਹੈ, ਉਹਦੇ ਦਾਇਰੇ 'ਚ ਨਹੀਂ ਆਉਂਦਾ। ਉਸ ਦੀ ਇੱਕ ਵੱਖਰੀ ਐਟਮੋਲੋਜੀ ਹੈ, ਥੋੜ੍ਹਾ ਜਿਹਾ ਸੰਕੇਤਾਤਮਕ ਮੈਂ ਜ਼ਰੂਰ ਜ਼ਿਕਰ ਕਰਾਂ। ਸ਼ਹਾਦਤ ਦੀ ਗੱਲ ਜਿਹੜੀ ਹੈ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੀ ਰਜ਼ਾ ਦੇ ਨਾਲ, ਉਹਨਾਂ ਦੇ ਸਾਹਮਣੇ ਆਪਸ਼ਨ ਸੀ, ਜਾਂ ਹਕੂਮਤ ਦਾ, ਬਾਦਸ਼ਾਹ ਦਾ ਦੀਨ ਕਬੂਲ ਕਰ ਲੈਣਾ, ਜਾਂ ਕਰਾਮਾਤ ਦੱਸਣੀ, ਤੇ ਜਾਂ ਫਿਰ ਸ਼ਹਾਦਤ ਦੇਣੀ, ਜਿਸ ਨੂੰ ਆਪਾਂ ਕਹਿੰਦੇ ਹਾਂ ਮੌਤ ਕਬੂਲ ਕਰ ਲੈਣੀ। ਤੇ ਗੁਰੂ ਪਾਤਸ਼ਾਹ ਨੇ ਉਹ ਦੂਸਰੇ ਦੋਨੋਂ ਹੀ ਰਸਤੇ ਤਿਆਗ ਕੇ ਉਹਨਾਂ ਨੇ ਸ਼ਹੀਦ ਹੋਣ ਨੂੰ ਤਰਜੀਹ ਦਿੱਤੀ। ਤੇ ਗੁਰੂ ਸਾਹਿਬ ਦੇ ਆਪਾਂ ਜਦੋਂ ਸ਼ਹਾਦਤ ਦਾ ਜ਼ਿਕਰ ਕਰਦੇ ਹਾਂ, ਸਕਰਾਤ ਤੋਂ ਲੈ ਕੇ ਜਿੰਨਾ ਲਿਖਤੀ ਦਸਤਾਵੇਜ਼ ਪ੍ਰਾਪਤ ਹੈ, 2400 ਸਾਲ ਪੁਰਾਣੇ ਇਤਿਹਾਸ ਨੂੰ ਲੈ ਕੇ ਅੱਜ ਤੱਕ, ਲੋਕ ਸ਼ਹੀਦ ਵੀ ਹੋਏ ਨੇ, ਮੈਂ ਕਿਹਾ ਕੁਰਬਾਨ ਵੀ ਹੋਏ ਨੇ ਤੇ ਬਲੀਦਾਨ ਵੀ ਹੋਏ ਨੇ, ਪਰ ਹਰ ਇੱਕ ਨੇ ਆਪਣੇ ਇਸ਼ਟ ਦੇ ਲਈ, ਆਪਣੇ ਫੇਥ ਦੇ ਲਈ, ਆਪਣੇ ਵਿਸ਼ਵਾਸ ਦੇ ਲਈ, ਆਪਣੇ ਅਕੀਦੇ ਦੇ ਲਈ ਕੁਰਬਾਨੀ ਕੀਤੀ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਜਿਹੜੀ ਆ, ਉਹ ਉਸ ਅਕੀਦੇ ਲਈ, ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਅਕੀਦੇ ਦੇ ਵਿੱਚ ਗੁਰੂ ਸਾਹਿਬ ਪਹਿਲੀ ਜੋਤ ਤੋਂ ਹੀ, ਪਹਿਲੇ ਨਾਨਕ ਤੋਂ ਹੀ 10ਵੇਂ ਨਾਨਕ ਤੱਕ ਸਿੱਖੀ ਨੇ ਉਸ ਜਨੇਊ ਨੂੰ ਧਾਰਨ ਨਹੀਂ ਕੀਤਾ, ਉਸ ਦੀ ਆਪਣੀ ਇੰਟਰਪ੍ਰੀਟੇਸ਼ਨ ਦੇ ਕੇ ਕਿ ਜੇ ਕਿਸੇ ਚੀਜ਼ ਨੂੰ ਧਾਰਨ ਕਰਨਾ ਹੈ ਤਾਂ ਉਹਦੇ ਵਿੱਚ ਇਹ ਗੁਣ ਹੋਣਾ ਚਾਹੀਦਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀਵ ਕਾ ਹੈ ਹੀ ਤਾਂ ਪਾਂਡੇ ਕੱਤ। ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸੀ, ਨਾ ਇਹ ਟੁੱਟੇ, ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਉਸ ਪਹਿਰਾਵੇ ਨੂੰ, ਉਸ ਵਸਤ ਨੂੰ ਪਹਿਨਣ ਨਾਲ ਉਸ ਦਾ ਸੰਬੰਧ ਕਰਮ ਕਾਂਡ ਦੇ ਨਾਲ ਸੀ। ਪਰ ਇੱਥੇ ਜਦੋਂ ਜ਼ਬਰਦਸਤੀ ਕਿਸੇ ਦੇ ਧਰਮ ਦੇ ਉੱਪਰ ਪ੍ਰਹਾਰ ਹੋ ਰਿਹਾ ਸੀ, ਵਾਰ ਹੋ ਰਿਹਾ ਸੀ, ਤੇ ਉਹਨਾਂ ਦਾ ਇਹੀ ਜਿਹੜੇ ਜਿਹਨੂੰ ਉਹ ਧਾਰਮਿਕ ਚਿੰਨ੍ਹ ਕਹਿੰਦੇ ਸੀ, ਇਹਨਾਂ ਨੂੰ ਲਾਹ ਕੇ, ਲਾਹਣ ਦਾ ਮਤਲਬ ਸੀ ਕਿ ਉਹਨਾਂ ਨੂੰ ਬਾਈ ਫੋਰਸ ਕਨਵਰਜਨ ਕੀਤੀ ਜਾ ਰਹੀ ਸੀ ਦੂਸਰੇ ਕਿਸੇ ਫੇਥ ਦੇ ਵਿੱਚ, ਦੂਸਰੇ ਕਿਸੇ ਫਿਰਕੇ ਦੇ ਵਿੱਚ। ਮੈਂ ਧਰਮ ਸ਼ਬਦ ਵੀ ਨਹੀਂ ਕਹਾਂਗਾ, ਧਰਮ ਬੜਾ ਵਿਸ਼ਾਲ ਸ਼ਬਦ ਹੈ। ਸੋ ਗੁਰੂ ਸਾਹਿਬ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਕਿ ਨਹੀਂ, ਤੁਸੀਂ ਜਬਰਨ ਕਿਸੇ ਨੂੰ ਕਨਵਰਟ ਨਹੀਂ ਕਰ ਸਕਦੇ, ਭਾਵੇਂ ਉਹ ਉਹਦੇ 'ਚ ਵਿਸ਼ਵਾਸ ਰੱਖਦੇ ਨੇ, ਨਹੀਂ ਰੱਖਦੇ। ਪਰ ਸਭ ਤੋਂ ਪਹਿਲੀ ਗੱਲ ਸੀ ਕਿ ਦੁਨੀਆ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਅਜਿਹਾ ਕਰਿਸ਼ਮਾ ਸੀ, ਸਾਕਾ ਸੀ, ਕੀਨੋ ਵੱਡਾ ਕਲੂ ਮੇ ਸਾਕਾ। ਆਪਾਂ ਬਚਿੱਤਰ ਨਾਟਕ ਦੇ ਆਧਾਰ ਤੇ ਵੀ ਇਸ ਨੂੰ ਦੇਖਦੇ ਹਾਂ। ਇੱਕ ਇਹੋ ਜਿਹਾ ਕਾਰਨਾਮਾ ਸੀ ਇਤਿਹਾਸ ਦੇ ਵਿੱਚ ਜਿਹੜਾ ਇਸ ਤੋਂ ਪਹਿਲਾਂ ਕਦੀ ਵੀ ਨਹੀਂ ਹੋਇਆ।
ਸੋ ਇਸ ਕਰਕੇ ਜਦੋਂ ਅੱਜ ਸਾਡੇ ਇਤਿਹਾਸਕਾਰ, ਕਿਉਂਕਿ ਇਸ ਚੀਜ਼ ਨੂੰ ਖਾਸ ਤੌਰ ਤੇ ਜਿਸ ਬਾਦਸ਼ਾਹ ਦੇ ਜ਼ਮਾਨੇ, ਜਿਸ ਦੇ ਹੁਕਮ ਦੇ ਨਾਲ, ਜਿਸ ਦੇ ਅਮਰ ਦੇ ਨਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਚਾਂਦਨੀ ਚੌਕ ਦੇ ਵਿੱਚ ਸ਼ਹੀਦ ਕੀਤਾ ਗਿਆ, ਸਰ ਕਲਮ ਉਹ ਕਹਿੰਦੇ ਆ ਕਰਨਾ, ਉਸ ਬਾਦਸ਼ਾਹ ਦਾ ਭਾਵੇਂ ਉਹਦਾ ਇੱਕ ਦਿਖਾਵਾ ਸੀ ਇਸਲਾਮਿਕ ਹੋਣ ਦਾ, ਪਰ ਉਸ ਨੂੰ ਉਹ ਲੋਕ ਜਿਹੜੇ ਫੰਡਾਮੈਂਟਲਿਸਟ ਨੇ, ਉਹ ਉਸ ਨੂੰ ਪ੍ਰੋਟੈਕਟ ਕਰਦੇ ਸੀ। ਔਰ ਇਸੇ ਕਰਕੇ ਇਹੋ ਜਿਹਾ ਕੋਈ ਵੀ ਉਹ ਸਰੋਤ ਨਹੀਂ ਮਿਲਦਾ ਜਿਹੜਾ ਕੰਟੈਂਪਰੇਰੀ ਹੈ। ਪਰ ਉਸ ਤੋਂ ਬਾਅਦ 100 ਸਾਲ ਤੋਂ ਬਾਅਦ ਜਾਂ 125 ਸਾਲ ਤੋਂ ਬਾਅਦ ਕੁਝ ਲਿਖਤਾਂ ਆਈਆਂ ਫਾਰਸੀ ਦੇ ਵਿੱਚ, ਕੁਝ ਹਿੰਦੂ ਰਾਈਟਰਸ ਨੇ ਵੀ ਲਿਖਿਆ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ, ਉਸ ਬਾਦਸ਼ਾਹ ਨੂੰ ਪ੍ਰੋਟੈਕਟ ਕਰਨ ਵਾਸਤੇ ਗੁਰੂ ਤੇਗ ਬਹਾਦਰ ਦਾ ਜਿਹੜਾ ਇਮੇਜ ਹੈ, ਉਹਨਾਂ ਦਾ ਜਿਹੜਾ ਉਹ ਕੱਦ ਹੈ, ਉਸ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ। ਤੇ ਵਰਤਮਾਨ ਸਮੇਂ ਦੇ ਵਿੱਚ ਵੀ ਸਾਡੇ ਕਈ, ਕਿਉਂਕਿ ਇਹੋ ਜਿਹਾ ਇੱਕ ਉਪਰਾਲਾ ਗੁਰੂ ਸਾਹਿਬ ਦੀ ਤੀਸਰੀ ਸ਼ਹੀਦੀ ਸ਼ਤਾਬਦੀ ਤੇ ਵੀ ਹੋਇਆ, ਇਹੋ ਜਿਹਾ ਉਪਰਾਲਾ ਅੱਜ ਗੁਰੂ ਸਾਹਿਬ ਦੀ 350 ਵਰ੍ਹੇ ਦੀ ਜਿਹੜੀ ਆਪਾਂ ਸੈਲੀਬ੍ਰੇਸ਼ਨ ਕਰ ਰਹੇ ਹਾਂ, ਜਿਹੜਾ ਉਹ ਦਿਵਸ ਮਨਾ ਰਹੇ ਹਾਂ, ਜਾਂ ਇਸ ਸਾਲ ਦੇ ਵਿੱਚੋਂ ਜੋ ਮਨਾ ਰਹੇ ਹਾਂ 3.5ਵੀਂ ਸਦੀ, ਉਸ ਨੂੰ ਵੀ ਇਸੇ ਤਰ੍ਹਾਂ ਚੈਲੰਜ ਕਰਨ ਦੇ ਯਤਨ ਹੋ ਰਹੇ ਨੇ। ਪਰ ਇੱਕ ਫਰਕ ਹੈ ਅੱਜ ਤੇ 1975 ਦੇ ਵਿੱਚ। 1975 ਦੇ ਵਿੱਚ ਜੇ ਕੋਈ ਇਹੋ ਜਿਹੀ ਪੁਸਤਕ ਲਿਖੀ ਗਈ, ਇਸ ਨੂੰ ਇੱਕ ਸਾਧਾਰਨ ਗੱਲ ਕਿਹਾ ਗਿਆ, ਤਾਂ ਇਤਿਹਾਸਕ ਸਰੋਤਾਂ ਨੂੰ ਆਧਾਰ ਬਣਾ ਕੇ ਸਾਡੇ ਕੋਲ ਉਸ ਵਕਤ ਬਹੁਤ ਵੱਡੇ ਵੱਡੇ ਇਤਿਹਾਸਕਾਰ ਤੇ ਸਕਾਲਰ ਸਨ, ਡਾਕਟਰ ਗੰਡਾ ਸਿੰਘ ਵਰਗੇ। ਡਾਕਟਰ ਗੰਡਾ ਸਿੰਘ ਨੇ ਉਸ ਦਾ ਜਵਾਬ ਵੀ ਦਿੱਤਾ। ICS ਸਰਦਾਰ ਕਪੂਰ ਸਿੰਘ ਵਰਗੇ, ਡਾਕਟਰ ਤਰਲੋਚਨ ਸਿੰਘ ਵਰਗੇ ਤੇ ਜੇ.ਐਸ. ਗਰੇਵਾਲ ਵਰਗੇ, ਜਿਨ੍ਹਾਂ ਨੇ ਉਸ ਵੇਲੇ ਵੀ, ਸ਼ਮਸ਼ੇਰ ਸਿੰਘ ਅਸ਼ੋਕ ਵਰਗੇ ਬਹੁਤ ਵੱਡੇ ਵੱਡੇ ਇਤਿਹਾਸਕਾਰ ਸਨ, ਸਕਾਲਰ ਵੀ ਸਾਡੇ ਕੋਲ ਬਹੁਤ ਵੱਡੇ ਵੱਡੇ ਸਨ, ਗਿਆਨੀ ਗੁਰਬਚਨ ਸਿੰਘ ਤਾਲਿਬ ਵਰਗੇ, ਜਿਨ੍ਹਾਂ ਨੇ ਇਸ ਦਾ ਵਿਖਿਆਨ ਕਰਕੇ ਉਹਨਾਂ ਲੋਕਾਂ ਨੂੰ ਉੱਤਰ ਦਿੱਤਾ। ਜੇ ਅੱਜ ਕੋਈ ਇਹੋ ਜਿਹੀ ਹਰਕਤ ਕਰ ਰਿਹਾ, ਸਾਡੇ ਕੋਲ ਇਹੋ ਜਿਹਾ ਕੋਈ ਵੀ ਉਸ ਉੱਚੇ ਪਾਏ ਦਾ, ਉੱਚੇ ਕੱਦ ਦਾ ਸਕਾਲਰ ਜਾਂ ਇਤਿਹਾਸਕਾਰ ਮੌਜੂਦ ਹੀ ਨਹੀਂ ਹੈ ਜਿਹੜਾ, ਕਿਉਂਕਿ ਅੱਜ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਸਕਾਲਰ ਕਹਿ ਰਹੇ ਆ, ਇਤਿਹਾਸਕਾਰ ਕਹਿ ਰਹੇ ਆ, ਉਹ ਇੰਨਾ ਇਤਿਹਾਸ ਨੂੰ ਰੀ-ਇੰਟਰਪ੍ਰੇਟ ਨਹੀਂ ਕਰ ਰਹੇ, ਜਿੰਨਾ ਆਪਸ ਦੇ ਵਿੱਚ ਛੋਟੇ-ਛੋਟੇ ਝਗੜਿਆਂ ਨੂੰ ਕੋਈ ਦਸਮ ਗ੍ਰੰਥ ਤੇ ਬਚਿੱਤਰ ਨਾਟਕ ਦੇ ਝਗੜੇ 'ਚ ਸਾਬਤ ਕਰਨ 'ਚ ਲੱਗੇ ਹੋਏ ਆ, ਬੈਠੇ ਹੋਏ ਆ, ਅਮਰੀਕਾ ਦੇ ਵਿੱਚ ਵੀ ਬੈਠੇ ਹੋਏ ਸਕਾਲਰ। ਤੇ ਕੁਝ ਜਿਹੜੇ ਅਗਰ ਕਿਸੇ ਪੁਰਾਤਨ ਸਰੋਤ ਦੀ, ਮੈਨੂੰ ਇਹ ਟਾਈਟਲ ਕਿਉਂ ਰੱਖਣਾ ਪਿਆ, ਜੇ ਕਿਸੇ ਪੁਰਾਤਨ ਸਰੋਤ ਦੀ ਇੰਟਰਪ੍ਰੀਟੇਸ਼ਨ ਕਰ ਰਹੇ ਨੇ, ਉਹਨਾਂ ਨੂੰ ਸਰੋਤ ਦੇ ਉਸ ਸ਼ਬਦ ਦੀ, ਜਿਹੜਾ ਕਿਸੇ ਪਰਸ਼ੀਅਨ ਜਾਂ ਪੰਜਾਬੀ ਦੇ ਵਿੱਚ, ਜਦੋਂ ਇੰਗਲਿਸ਼ ਦੇ ਵਿੱਚ ਟ੍ਰਾਂਸਲੇਟ ਕਰਦੇ ਆ, ਇੰਗਲਿਸ਼ ਚੋਂ ਪੰਜਾਬੀ ਚ ਕਰਦੇ ਆ, ਉਸ ਦਾ ਸ਼ਬਦ ਦੀ ਜਿਹੜੀ ਐਟੀਮੋਲੋਜੀ ਆ, ਉਸ ਦਾ ਜੋ ਇਤਿਹਾਸਕ, ਉਸ ਸ਼ਬਦ ਦਾ ਜਿਹੜਾ ਆਪਣਾ ਸੰਕਲਪ ਹੈ, ਉਸ ਦਾ ਹੂਬਹੂ ਸ਼ਬਦ ਹੁੰਦਾ ਹੀ ਨਹੀਂ ਹੈ ਤੇ ਉਹ ਮਿਸ ਇੰਟਰਪ੍ਰੀਟੇਸ਼ਨ ਕਰਕੇ ਉਸ ਦੇ ਅਰਥਾਂ ਨੂੰ ਅਨਰਥ ਕਰ ਦਿੰਦੇ। ਇਹੋ ਜਿਹੇ ਸਕਾਲਰ ਵੀ ਮੈਂ ਅੱਜ ਦੇਖਿਆ। ਕਈ ਵਾਰ ਆਪਾਂ ਗੁਰਬਾਣੀ ਦੇ ਵੀ ਜਦੋਂ ਅਰਥ ਕਰਦੇ ਹਾਂ, ਕਈਆਂ ਨੂੰ ਦੇਖਦੇ ਹਾਂ, ਜਿੱਥੇ ਜਿੱਥੇ ਗੱਲ ਸਿਮਰਨ ਦੀ ਆਂਦੀ ਹੈ, ਸਿਮਰਨ ਦੀ ਆਂਦੀ ਹੈ, ਉਸ ਨੂੰ ਮੈਡੀਟੇਸ਼ਨ ਕਹਿ ਦਿੰਦੇ ਆ। ਜਿੱਥੇ ਗੱਲ ਧਿਆਨ ਧਰਨ ਦੀ ਆਂਦੀ ਹੈ, ਧਿਆਨ ਦੀ ਆਂਦੀ ਹੈ, ਉਸ ਨੂੰ ਰੈਪੀਟੀਸ਼ਨ ਕਹਿ ਦਿੰਦੇ ਆ, ਰਿਸਾਈਟੇਸ਼ਨ ਕਹਿ ਦਿੰਦੇ ਆ। ਯਾਨੀ ਕਿ ਪੂਰੇ ਸੰਕਲਪ ਨੂੰ ਪਛਾਣਦੇ ਹੀ ਨਹੀਂ। ਸੋ ਇਹ ਇੱਕ ਸਮੇਂ ਦੀ ਨੀਡ ਹੈ। ਤਾਂ ਹੀ ਮੈਂ ਇਹ ਗੱਲ ਕਹੀ ਸੀ ਕਿ ਸਿੱਖ ਇਤਿਹਾਸਕਾਰਾਂ ਨੂੰ ਇਸ ਵਕਤ ਉਹਨਾਂ ਦੇ ਵਾਸਤੇ ਇੱਕ ਪਰਖ ਦੀ ਘੜੀ ਹੈ ਕਿ ਜੇ ਉਹ ਇਤਿਹਾਸਕ ਸਰੋਤਾਂ ਨੂੰ, ਪੁਰਾਤਨ ਇਤਿਹਾਸਕ ਸਰੋਤਾਂ ਨੂੰ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਹੁਣ ਅਸੀਂ ਕਈ ਵਾਰੀ ਕਹਿੰਦੇ ਆ ਹਿੰਦ ਦੀ ਚਾਦਰ, ਕੋਈ ਹਿੰਦੂਆਂ ਦੀ ਚਾਦਰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਅਸੀਂ ਬੜਾ ਉੱਚਾ ਉੱਚਾ ਕੋਟ ਕਰਦੇ ਹੁੰਦੇ ਹਾਂ, ਸਾਹਿਬ ਕਮਾਲ ਦੌਲਤ ਰਾਏ ਦਾ, ਲਾਲਾ ਦੌਲਤ ਰਾਏ ਦੀ ਲਿਖੀ ਕਿਤਾਬ, ਪਰ ਅਸੀਂ ਕਦੀ ਉਹਦੇ ਅੰਦਰ ਝਾਕਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਸਾਡੀ ਫੈਡਰੇਸ਼ਨ ਨੇ ਵੀ ਉਸ ਤੇ ਕਈ ਕਾਪੀਆਂ ਕਰਕੇ ਵੰਡੀਆਂ, ਅੰਦਰ ਦੇਖਿਆ ਨਹੀਂ ਕਿ ਉਹ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਖੱਤਰੀ ਧਰਮ ਦਾ ਰਕਸ਼ਕ ਦੱਸਦੇ। ਗੁਰੂ ਤੇਗ ਬਹਾਦਰ ਨੂੰ ਅਸੀਂ ਰੀਸੈਂਟ ਸਮੇਂ ਦੇ ਵਿੱਚ ਦਿੱਲੀ ਦੇ ਵਿੱਚ ਕੁਝ ਸਿੱਖ ਪ੍ਰੋਫੈਸਰਾਂ ਨੇ ਕੁਝ ਕਿਤਾਬਾਂ ਛਾਪੀਆਂ, ਕੋਈ ਉਹਨਾਂ ਦੀ ਰਾਸ਼ਟਰਵਾਦੀ ਸੋਚ ਤੇ ਲਿਖ ਰਿਹਾ ਹੈ। ਸਾਨੂੰ ਗੁਰੂ ਸਾਹਿਬ ਦੇ ਉਸ ਸ਼ਹਾਦਤ ਦੇ ਸਮੇਂ ਦਾ ਕੋਈ ਸਰੋਤ ਨਹੀਂ ਮਿਲਦਾ ਕੰਟੈਂਪਰੇਰੀ ਜਾਂ ਉਸ ਤੋਂ ਬਾਅਦ ਦੇ ਇਤਿਹਾਸ ਦੇ ਵਿੱਚ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਿਤੇ ਹਿੰਦ ਦੀ ਚਾਦਰ ਕਿਹਾ ਗਿਆ ਹੋਵੇ। ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਇੱਕ ਦਰਬਾਰੀ ਕਵੀ ਦੀ ਕਿਤਾਬ ਕਵੀ ਸੈਨਾਪਤ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਜੋਤੀ ਜੋਤ ਸਮਾਣ ਤੋਂ 3 ਸਾਲ ਬਾਅਦ ਪ੍ਰਕਾਸ਼ਿਤ, ਛਪਦੀ ਹੈ ਜਾਂ ਲਿਖੀ ਜਾਂਦੀ ਹੈ, ਗੁਰੂ ਸੋਭਾ ਗ੍ਰੰਥ, ਗੁਰੂ ਸੋਭਾ ਪ੍ਰਕਾਸ਼, ਕਵੀ ਸੈਨਾਪਤ, ਉਹ ਉਹਦੇ ਚ ਜ਼ਿਕਰ ਕਰਦੇ ਨੇ, ਪਰ ਵਾਹ ਪ੍ਰਗਟਿਓ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੇ ਢਾਪੀ ਚਾਦਰ। ਜਦੋਂ ਸ੍ਰਿਸ਼ਟੀ ਦੀ ਗੱਲ ਕਰਦੇ ਆ, ਗੁਰੂ ਨਾਨਕ ਸਾਹਿਬ ਦੇ ਘਰ ਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦਾ ਇੱਕ ਯੂਨੀਵਰਸਲ ਇੱਕ ਔਰਾ ਬਣਦਾ ਹੈ, ਇੱਕ ਯੂਨੀਵਰਸਲ ਸੰਦੇਸ਼ ਬਣਦਾ ਹੈ, ਇੱਕ ਯੂਨੀਵਰਸਲ ਪੈਗਾਮ ਬਣਦਾ ਹੈ। ਉਸ ਨੂੰ ਕਿਸੇ ਖਿੱਤੇ ਦੇ ਵਿੱਚ ਬੰਨ੍ਹ ਕੇ ਨਹੀਂ ਰੱਖਿਆ। ਤੇ ਇਸੇ ਤਰ੍ਹਾਂ, ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਦੂਸਰਾ ਸ਼ਬਦ ਜਦੋਂ ਸਾਡੇ ਇਤਿਹਾਸਕਾਰ ਵੀ ਗੁਰਦੁਆਰਾ ਸਾਹਿਬਾਨ ਦੇ ਵਿੱਚ ਬਾਰ-ਬਾਰ ਗੁਰੂ ਸਾਹਿਬ ਦੀ ਕੁਰਬਾਨੀ ਦੀ ਗੱਲ ਕਰਦੇ ਆ। ਕੁਰਬਾਨੀ ਸ਼ਬਦ ਇਸਲਾਮਿਕ ਵਿਚਾਰਧਾਰਾ ਉਸ ਤੋਂ ਪਹਿਲਾਂ ਵੀ ਸਮਝੋ ਹੀਬਰੂ ਭਾਸ਼ਾ ਚੋਂ ਹੋ ਸਕਦਾ ਆਇਆ ਹੋਵੇ, ਅਰਬੀ ਦਾ ਲਫ਼ਜ਼ ਹੈ, ਅਰਬੀ ਦੇ ਰਸਤੇ ਫਾਰਸੀ ਚੋਂ ਹੁੰਦਾ ਹੋਇਆ ਇੱਥੇ ਆਇਆ। ਕੁਰਬਾਨੀ ਦਾ ਮਤਲਬ ਹੈ ਕਿਸੇ ਚੀਜ਼ ਨੂੰ ਜ਼ਿਬਾ ਕਰਨਾ ਉਸ ਦੀ ਮਰਜ਼ੀ ਦੇ ਵਿਰੁੱਧ। ਦੂਸਰੇ ਪਾਸੇ ਭਾਰਤੀ ਸ਼ਬਦ ਹੈ ਬਲੀਦਾਨ। ਬਲੀਦਾਨ ਸ਼ਬਦ ਵੀ ਬਲੀ ਤੋਂ ਨਿਕਲਿਆ, ਜਿੱਥੇ ਉਹਦੀ ਇੱਛਾ ਦੇ ਵਿਰੁੱਧ ਜਿਸ ਦਾ ਬਲੀਦਾਨ ਦੇਣਾ ਹੈ, ਉਸ ਦੀ, ਜਿਸ ਤਰ੍ਹਾਂ ਕਿ ਦੇਵੀਆਂ ਦੇ ਸਾਹਮਣੇ, ਦੇਵਤਿਆਂ ਦੇ ਸਾਹਮਣੇ ਅੱਜ ਵੀ ਕਾਲੀ ਦੇ ਮੰਦਰ ਦੇ ਵਿੱਚ, ਕਲਕੱਤਾ ਦੇ ਵਿੱਚ ਉੱਥੇ ਬਲੀ ਦਿੱਤੀ ਜਾਂਦੀ ਆ। ਆਪਣੇ ਨੇਪਾਲ ਦੇ ਵਿੱਚ, ਕਾਠਮੰਡੂ ਦੇ ਵਿੱਚ ਪਸ਼ੂਪਤੀ ਮੰਦਰ ਦੇ ਸਾਹਮਣੇ ਹਜ਼ਾਰਾਂ ਸੰਢਿਆਂ ਦੀ ਬਲੀ ਦਿੱਤੀ ਜਾਂਦੀ ਆ। ਉਹ ਬਲੀ ਦਾ ਕਨਸੈਪਟ ਸੀ, ਉਹ ਕਿਸੇ ਚੀਜ਼ ਨੂੰ, ਕਿਉਂਕਿ ਉਹ ਉਹਨਾਂ ਦੀ ਵਿਚਾਰਧਾਰਾ ਸੀ। ਸ਼ਹਾਦਤ ਸ਼ਬਦ ਵੀ ਜਿਹੜਾ ਹੈ, ਇਹ ਸ਼ਬਦ ਬੇਸ਼ੱਕ ਉਸੇ ਇਸਲਾਮੀ ਪਰੰਪਰਾ ਤੋਂ ਆਇਆ ਹੈ, ਪਰ ਇਹ ਸ਼ਬਦ ਜਿਹੜਾ ਹੈ, ਇਹ ਸਵੈ ਇੱਛਾ ਨਾਲ ਹੈ। ਮੈਨੂੰ ਉਹ ਸ਼ੇਰ ਯਾਦ ਭੁੱਲ ਗਿਆ ਜ਼ਫਰ ਦਾ ਕਿ وہ شان سلامت رہتی ہے، جس مقصد سے کوئی مقتل میں گیا، وہ شان سلامت، ਕਿ ਜਿੱਥੇ ਕਿਸੇ ਨੇ ਕੋਈ ਆਪਣੀ ਇੱਛਾ ਦੇ ਨਾਲ ਜਿੱਥੇ ਉਸ ਨੂੰ ਸ਼ਹੀਦ ਕੀਤਾ ਜਾ ਰਿਹਾ, ਉੱਥੇ ਜਾ ਰਿਹਾ, ਉਸ ਥਾਂ ਤੇ ਜਾ ਰਿਹਾ, ਉਹ ਉਸ ਦੀ ਜਿਹੜਾ ਉਸ ਦਾ ਉਹ ਅਧਿਆਤਮਕ ਬੁਲੰਦੀ ਦਾ ਜਿਹੜਾ ਉਹ ਲੈਵਲ ਹੁੰਦਾ ਹੈ, ਜਿਹੜਾ ਉਸ ਦੇ ਬੁਲੰਦ ਹੌਸਲੇ ਦਾ ਉਹ ਲੈਵਲ ਹੁੰਦਾ ਹੈ, ਉਹ ਮੈਟਰ ਕਰਦਾ ਹੈ। ਸੋ ਅਸੀਂ ਜਦੋਂ ਸਾਹਿਬਜ਼ਾਦਿਆਂ ਦਾ ਜ਼ਿਕਰ ਵੀ ਕਰਦੇ ਹਾਂ, ਅਸੀਂ ਉਹਨਾਂ ਦੇ ਬਲੀਦਾਨ ਦਾ ਜ਼ਿਕਰ ਕਰ ਛੱਡਦੇ ਹਾਂ, ਅਸੀਂ ਉਹਨਾਂ ਦੀ ਕੁਰਬਾਨੀ ਦਾ ਜ਼ਿਕਰ ਕਰਦੇ ਹਾਂ। ਕਈ ਗੀਤ ਜਿਹੜੇ ਨੇ ਉਹ ਬੜੇ ਗਾਏ ਗਏ ਨੇ, ਬੜੇ, ਕਿ ਤੇਰੀ ਦਸਮੇਸ਼ ਪਿਤਾ, ਤੇਰੀ ਕੁਰਬਾਨੀ ਦਾ। ਕੁਰਬਾਨੀ ਸ਼ਬਦ ਸਿੱਖੀ ਦੇ ਸੰਕਲਪ ਦੇ ਵਿੱਚ ਫਿੱਟ ਨਹੀਂ ਬੈਠਦਾ। ਸਾਨੂੰ ਇਸ ਗੱਲੋਂ ਵੀ, ਜਦੋਂ ਅਸੀਂ ਰਾਈਟਰਸ ਲਿਖਦੇ ਵੀ ਹੈਗੇ ਆ, ਇਸ ਗੱਲੋਂ ਵੀ ਸੁਚੇਤ ਹੋਣ ਦੀ ਲੋੜ ਹੈ ਕਿ ਅਸੀਂ ਸ਼ਬਦਾਂ ਦੀ ਕਿਹੜੀ ਚੋਣ ਕਰਨੀ ਹੈ, ਕਿਹੋ ਜਿਹੇ ਸ਼ਬਦ ਪਰੋ ਕੇ ਅਸੀਂ ਗੁਰੂ ਸਾਹਿਬਾਨ ਦੀ ਅਜ਼ਮਤ ਨੂੰ ਜਦੋਂ ਹੋਰਨਾਂ ਸਭਿਅਤਾਵਾਂ ਦੇ ਵਿੱਚ, ਜਦੋਂ ਹੋਰਨਾਂ ਵਿਚਾਰਧਾਰਾ ਦੇ ਵਿੱਚ, ਹੋਰਨਾਂ ਲੋਕਾਂ ਦੇ ਵਿੱਚ ਉਸ ਨੂੰ ਲੈ ਕੇ ਜਾਣਾ, ਉਸ ਮੈਸੇਜ ਨੂੰ, ਤੇ ਸਾਡੀ ਜਿਹੜੀ ਸ਼ਬਦਾਵਲੀ ਦੀ ਜਿਹੜੀ ਚੋਣ ਹੈ, ਅਸੀਂ ਜਿਨ੍ਹਾਂ ਸ਼ਬਦਾਂ ਨੂੰ ਉਸ ਮਾਲਾ ਦੇ ਵਿੱਚ ਪਰੋਣਾ ਹੈ, ਉਹ ਸ਼ਬਦ ਵੀ ਜਿਹੜੇ ਆ ਬਹੁਤ ਹੀ ਮੀਨਿੰਗਫੁਲ ਤੇ ਸਿਧਾਂਤਕ ਹੋਣੇ ਚਾਹੀਦੇ ਆ। ਸੋ ਇਸੇ ਕਰਕੇ ਅੱਜ ਦੇ ਇਸ ਟਾਪਿਕ ਨੂੰ ਮੈਂ ਕਿਸੇ ਦੀ, ਸੁਣ ਰਿਹਾ ਸੀ ਕੋਈ ਵਿਚਾਰਧਾਰਾ, ਤੇ ਉੱਥੋਂ ਮੈਨੂੰ ਦੂਸਰੀ ਗੱਲ ਹੈ ਕਿ ਜਿਹੜੇ ਲੋਕ ਲਿਖਦੇ ਆ, ਉਹ ਕਈ ਵਾਰੀ ਇਹ ਵੀ ਜ਼ਿਕਰ ਕਰਦੇ ਆ ਜੀ, ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਤੇ ਔਰੰਗਜ਼ੇਬ ਨੇ ਜੀ ਤੇ ਮੰਦਰ ਹੀ ਨਹੀਂ ਤੋੜੇ, ਉਸਨੇ ਤੇ ਹਿੰਦੂਆਂ ਨੂੰ ਮੁਸਲਮਾਨ ਜਬਰੀ ਬਣਾਇਆ ਹੀ ਨਹੀਂ। ਜੇ ਇੱਦਾਂ ਕਰਦੇ ਹੁੰਦੇ, ਉਹਦੇ ਦਰਬਾਰ ਦੇ ਵਿੱਚ ਹਿੰਦੂ ਜਿਹੜੇ ਉਹਦੇ ਅਹਿਲਕਾਰ ਸਨ, ਜਿਸ ਤਰ੍ਹਾਂ ਮਾਨ ਸਿੰਘ। ਪਰ ਇਹ ਭੁੱਲ ਜਾਂਦੇ ਆ ਕਿ 1984 ਦੇ ਸਮੇਂ ਇੰਦਰਾ ਗਾਂਧੀ ਦੇ ਦਰਬਾਰ ਦੇ ਵਿੱਚ ਇੱਥੋਂ ਤੱਕ ਕਿ ਜਿਹੜਾ ਭਾਰਤ ਦਾ ਰਾਸ਼ਟਰਪਤੀ ਸੀ, ਜਿਹੜਾ ਹੋਮ ਮਿਨਿਸਟਰ ਸੀ, ਉਹਨਾਂ ਦੀ ਸੋਚ ਵੀ ਤੇ ਇੰਦਰਾ ਦੀ ਸੋਚ ਵਰਗੀ ਹੀ ਹੋ ਚੁੱਕੀ ਸੀ। ਦੋ ਹੀ ਗੱਲਾਂ ਹੁੰਦੀਆਂ ਨੇ, ਜਾਂ ਉਹਨਾਂ ਦੇ ਉੱਪਰ ਗੁਲਾਮੀ ਦਾ ਅਹਿਸਾਸ ਹੁੰਦਾ ਹੈ, ਉਹ ਉਹਦੇ ਨਾਲ ਖੜੇ ਹੁੰਦੇ ਆ, ਜਾਂ ਫਿਰ ਉਹ ਲੋਕ ਆਪਣਾ ਜ਼ਮੀਰ ਵੇਚ ਚੁੱਕੇ ਹੁੰਦੇ ਆ। ਇਸੇ ਤਰ੍ਹਾਂ ਜਿਹੜੇ ਇਹ ਹਵਾਲੇ ਦਿੰਦੇ ਆ ਕਿ ਵੀ ਉਹ ਇਸ ਤਰ੍ਹਾਂ ਸੀ, ਇਸ ਤਰ੍ਹਾਂ ਸੀ, ਇਹ ਗੱਲ ਜਿਹੜੀ ਹੈ, ਇਹ ਸਾਬਤ ਹੋ ਚੁੱਕੀ ਹੈ ਕਿਉਂਕਿ ਔਰੰਗਜ਼ੇਬ ਨੂੰ ਮੈਂ ਵੀ ਆਪਣੀ ਬੁੱਕ ਦੇ ਵਿੱਚ ਜਦੋਂ ਇਹ ਚੀਜ਼ ਲਿਖੀ ਸੀ, The Betrayal of a Royal Community ਚ, ਕਿ ਔਰੰਗਜ਼ੇਬ ਇੱਕ ਯਾਨੀ ਕਿ ਇੱਕ ਪਖੰਡੀ ਸੀ, ਧਾਰਮਿਕ ਨਹੀਂ ਸੀ। ਸਿਰਫ ਉਹ ਧਾਰਮਿਕ ਪਖੰਡ ਇਸ ਵਾਸਤੇ ਕਰ ਰਿਹਾ ਸੀ ਕਿ ਉਸ ਨੇ ਉਹਨਾਂ ਮੁਲਾਣਿਆਂ ਨੂੰ ਆਪਣੇ ਨਾਲ ਰੱਖਿਆ ਜਿਹੜੇ ਬਹੁਤ ਕੱਟੜਵਾਦੀ ਸੋਚ ਦੇ ਸਨ, ਕਿਉਂਕਿ ਉਹ ਵੀ ਇੱਕ ਖੂਨ ਦਾ ਦਰਿਆ ਲੰਘ ਕੇ ਬਾਦਸ਼ਾਹ ਬਣਿਆ ਸੀ, ਜਿਸ ਨੇ ਆਪਣੇ ਵਾਲਿਦ ਨੂੰ 7 ਸਾਲ ਔਰ ਉਸ ਨੂੰ ਸਲੋ ਪੋਇਜ਼ਨਿੰਗ ਕਰਕੇ ਮਰਵਾਇਆ, 7 ਸਾਲ ਆਗਰੇ ਦੇ ਵਿੱਚ ਕੈਦ ਰੱਖਿਆ। ਉਹ ਆਪਣੇ ਭਰਾਵਾਂ ਨੂੰ, ਦਾਰਾ, ਸ਼ੁਜਾ ਤੇ ਛੋਟੇ ਮੁਰਾਦ, ਤਿੰਨਾਂ ਨੂੰ ਹੀ, ਹਾਲਾਂਕਿ ਕੁਛ ਨੂੰ ਤੇ ਜੰਗ ਵਿੱਚ ਹਰਾ ਕੇ ਮਾਰਦਾ ਹੈ, ਫਿਰ ਪਕੜਿਆ ਜਾਂਦਾ ਹੈ, ਉਹਨੂੰ ਪਕੜ ਕੇ ਯਾਨੀ ਕਿ ਬੜੇ ਸੰਗੀਨ ਢੰਗ ਨਾਲ ਮਾਰਦਾ ਹੈ, ਕੋਹ ਕੋਹ ਕੇ ਮਾਰਦਾ ਹੈ, ਪਰ ਜਿਨ੍ਹਾਂ ਨੇ ਉਹਦਾ ਸਾਥ ਦਿੱਤਾ, ਉਹਨਾਂ ਨੂੰ ਸਲੋ ਪੋਇਜ਼ਨਿੰਗ ਕਰਕੇ ਜ਼ਹਿਰ ਦੇ ਕੇ ਮਾਰ ਦਿੱਤਾ। ਜੇ ਉਹ ਸਹੀ ਤੌਰ ਤੇ ਕੋਈ ਵੀ ਧਰਮ ਏਦਾਂ ਨਹੀਂ ਕਹਿੰਦਾ। ਸੋ ਉਹਨਾਂ ਲੋਕਾਂ ਦੇ ਵਿੱਚ, ਕਿਉਂਕਿ ਉਹ ਇਹ ਸੋਚਦਾ ਸੀ, ਇਹ ਵੀ ਸ਼ਾਇਦ ਕਿਸੇ ਨੂੰ ਨਾ ਪਤਾ ਹੋਵੇ ਕਿ ਗੁਰੂ ਨਾਨਕ ਪਾਤਸ਼ਾਹ ਦੇ ਅਰਬ ਫੇਰੀ ਦੇ ਦੁਆਰਾ, ਅਰਬ ਜਿਹੜਾ ਆਪਾਂ ਉਸ ਉਦਾਸੀ ਦੇ ਵਿੱਚ ਜਿਹੜੇ ਸ਼ੇਖੁਲ ਇਸਲਾਮ ਸਨ, ਉਹਨਾਂ ਦੇ ਨਾਲ ਉਹਨਾਂ ਦੀ ਜਿਹੜੀ ਚਰਚਾ ਹੋਈ, ਉਸ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ, ਗੁਰੂ ਨਾਨਕ ਪਾਤਸ਼ਾਹ ਦੇ ਆਉਣ ਤੋਂ ਬਾਅਦ ਅਰਬ ਦੇ ਉਹ ਜਿਹੜੇ ਇਸਲਾਮ ਦੇ ਜਿਹੜੇ ਸ਼ੇਖੁਲ ਇਸਲਾਮ ਸਨ, ਉਹਨਾਂ ਨੇ ਇਸ ਗੱਲ ਤੇ ਪਾਬੰਦੀ ਲਾ ਛੱਡੀ ਸੀ ਕਿ ਗੁਲਾਮਾਂ ਦਾ, ਉਸ ਤੋਂ ਪਹਿਲਾਂ ਇਨਸਾਨਾਂ ਨੂੰ ਗੁਲਾਮ ਬਣਾ ਕੇ ਵੇਚਿਆ ਜਾਂਦਾ ਸੀ, ਗੁਲਾਮਾਂ ਦੀ ਖਰੀਦੋ ਫਰੋਖਤ ਹੁੰਦੀ ਸੀ। ਕ੍ਰਿਸਚੀਅਨਿਟੀ ਤੇ ਬਾਅਦ ਵਿੱਚ ਵੀ ਚੱਲਦਾ ਰਿਹਾ, ਪਰ ਇਸਲਾਮ ਦੇ ਵਿੱਚ ਉਹ ਗੁਰੂ ਨਾਨਕ ਪਾਤਸ਼ਾਹ ਦੇ ਸਮਝਾਉਣ ਨਾਲ ਜਾਂ ਇੰਟਰਫੇਰੈਂਸ ਦੇ ਨਾਲ, ਆਪਾਂ ਕਹਿ ਸਕਦੇ ਹਾਂ ਇਨਫਲੂਐਂਸ ਦੇ ਨਾਲ, ਉਹ ਚੀਜ਼ ਹਟ ਗਈ ਸੀ। ਇਹ ਵੀ ਕਿਤੇ ਜ਼ਿਕਰ ਆਉਂਦਾ ਹੈ ਕਿ ਉਹ ਆਪਾਂ ਫਿਰ ਕਦੀ ਕਰਾਂਗੇ। ਸੋ ਉਸ ਔਰੰਗਜ਼ੇਬ ਦਾ ਜਿਹੜਾ ਤੋਹਫਾ ਸੀ, ਜੋ ਉਸ ਨੇ ਦਾਰੁਲ ਹਰਮ ਭੇਜਿਆ ਸੀ, ਉਹ ਉੱਥੋਂ ਦੇ ਸ਼ੇਖਾਂ ਨੇ, ਸ਼ੇਖੁਲ ਇਸਲਾਮ ਨੇ ਵਾਪਸ ਕਰ ਦਿੱਤਾ ਸੀ ਕਿ ਤੂੰ ਇਸਲਾਮੀ ਬਾਦਸ਼ਾਹ ਨਹੀਂ। ਉਸ ਦੀਆਂ ਹੋਰ ਕਈ ਇੰਟਰਪ੍ਰੀਟੇਸ਼ਨਸ ਲੋਕੀ ਦਿੰਦੇ ਆ। ਸੋ ਉਹ ਇੱਕ ਚੰਗਾ ਸ਼ਾਸਕ ਵੀ ਨਹੀਂ ਸੀ, ਚੰਗਾ ਮੁਸਲਮਾਨ ਵੀ ਨਹੀਂ ਸੀ। ਇਸ ਕਰਕੇ ਬਹੁਤੇ ਉਹ ਲੋਕ ਜਿਹੜੇ ਸਹੀ ਮਾਇਨਿਆਂ ਦੇ ਵਿੱਚ ਇਸਲਾਮ ਨੂੰ ਮੰਨਣ ਵਾਲੇ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਵੀ ਕੋਹ ਕੋਹ ਕੇ ਮਾਰਿਆ ਗਿਆ ਉਹਨਾਂ ਦੇ ਹੀ ਸਮੇਂ, ਪੀਰ ਬੁੱਧੂ ਸ਼ਾਹ, ਇਸੇ ਤਰ੍ਹਾਂ ਸੂਫੀ ਸਰਮਦ, ਬਹੁਤ ਸਾਰੇ ਇਹੋ ਜਿਹੇ ਲੋਕ ਸੀ ਜਿਹੜੇ ਉਸ ਦੇ ਜ਼ੁਲਮ ਦੇ ਸ਼ਿਕਾਰ ਹੋਏ ਨੇ। ਤੇ ਇਸ ਵਾਸਤੇ ਜੇ ਕੋਈ ਇਹ ਇੰਟਰਪ੍ਰੀਟੇਸ਼ਨ ਵੀ ਦਿੰਦਾ ਹੈ ਤੇ ਉਸ ਨੂੰ ਸਾਡੇ ਸਕਾਲਰ ਜਿਹੜੇ ਆ ਉਹ ਹੂ ਬਹੂ, ਯਾਨੀ ਕਿ ਉਸ ਨੂੰ ਚੁੱਕ ਕੇ ਰੱਖ ਲੈਂਦੇ ਆ। ਸੀ ਬਹੁਤ ਸਾਰੀਆਂ ਸਾਵਧਾਨੀਆਂ ਦੀ ਲੋੜ ਨੇ, ਜਿਹੜਾ ਆਪਾਂ ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਕਰਾਂਗੇ ਕਿ ਸਾਡੇ ਸਕਾਲਰਸ ਨੂੰ ਕੀ ਕੀ, ਜਦੋਂ ਟਰਾਂਸਲੇਸ਼ਨ ਕਰਨਾ ਹੈ, ਇੰਟਰਪ੍ਰੀਟ ਕਰਨਾ ਹੈ, ਤੇ ਕੀ ਕੀ ਸਾਵਧਾਨੀਆਂ ਦੀ ਜਿਹੜੀ ਲੋੜ ਹੈ। ਆਓ, ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਉਸ ਅਜ਼ੀਮ ਸ਼ਹਾਦਤ ਨੂੰ, ਜਿਹੜੀ ਕਿ ਸੰਸਾਰ ਦੇ ਇਤਿਹਾਸ ਦੇ ਵਿੱਚ ਇਸ ਦੀ ਮਿਸਾਲ ਨਹੀਂ ਮਿਲਦੀ, ਕੋਟਾਨ ਕੋਟ ਪ੍ਰਣਾਮ ਕਰਦਿਆਂ ਹੋਇਆਂ ਅੱਜ ਦੇ ਇਸ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਇਸੇ ਹੀ ਵਿਚਾਰ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਆਓ, ਫਤਿਹ ਦੀ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।